ਪਰ ਇਹ ਇੱਕ ਅਜਿਹੇ ਆਸ਼ਿਕ ਨੇ ਜਿਹੜੇ ਕਿ ਇੱਕ ਪਾਰਟੀ ਨੂੰ ਸਮਰਪਿਤ ਨੇ, ਇੱਕ ਪਾਰਟੀ ਨਾਲ ਇੰਨੀ ਕੁ ਮੁਹੱਬਤ ਕਰਦੇ ਨੇ।
ਸਾਹਿਬ ਕਾਂਸ਼ੀ ਰਾਮ ਜੀ ਨੇ ਦੋ ਗੱਲਾਂ ਪਹਿਲੇ ਕਹੀਆਂ ਵੀ ਜਿਹੜੇ ਲੋਕ ਮੈਨੂੰ ਸੁਣਨ ਵਾਸਤੇ, ਮੇਰੀ ਗੱਲ ਸੁਣਨ ਵਾਸਤੇ, ਮੈਨੂੰ ਦੇਖਣ ਵਾਸਤੇ, ਮੇਰੀ ਗੱਲ ਸਮਝਣ ਵਾਸਤੇ ਆਏ ਆ, ਮੇਰਾ ਮੈਸੇਜ ਉਹਨਾਂ ਨੂੰ ਦੋ ਗੱਲਾਂ ਪਹਿਲੀਆਂ ਵੀ ਪਹਿਲਾਂ ਆਪਣੇ ਕੰਮ ਵੱਲ ਧਿਆਨ ਰੱਖੋ ਤੇ ਦੂਜਾ ਆਪਣੇ ਬੱਚਿਆਂ ਨੂੰ ਗ੍ਰੈਜੂਏਟ ਕਰਾਉਣਾ ਹੈ। ਪਹਿਲੀ ਗੱਲ ਤਾਂ ਗ੍ਰੈਜੂਏਸ਼ਨ ਬਾਰੇ ਮੇਰੇ ਦਿਮਾਗ 'ਚ ਪਈ ਕਿ ਉਹਨਾਂ ਨੇ ਕਿਹਾ ਸੀ ਇਹ ਕੋਈ ਸਿਆਸੀ ਪਾਰਟੀ ਨਹੀਂ, ਇਹ ਆਰਥਿਕ ਮੁਕਤੀ ਅੰਦੋਲਨ ਹੈ ਗਰੀਬਾਂ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ, ਜਿਹੜੇ ਦਲਕਾਰੇ ਹੋਏ ਲੋਕ ਆ, ਜਿਨ੍ਹਾਂ ਨੂੰ ਹਜੇ ਤੱਕ ਮਾਣ ਸਨਮਾਨ ਨਹੀਂ ਮਿਲਿਆ। ਸੋ ਇਹ ਗੱਲ ਮੈਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਵਧੀਆ ਲੱਗੀ। ਬਹੁਜਨ ਸਮਾਜ ਸਮਾਜ ਪਾਰਟੀ ਦਾ ਜਿਹੜਾ ਏਜੰਡਾ ਹੈ ਔਰ ਜਿਹੜਾ ਮੈਨੀਫੈਸਟੋ ਆ, ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ।
ਅਸੀਂ ਇਹ ਸੁਣਿਆ ਵਾ ਕਿ ਉਹ ਪੰਦਰਾਂ ਪਚਾਸੀ ਦੇ ਫਾਰਮੂਲੇ ਦੀ ਅਕਸਰ ਹੀ ਗੱਲ ਕਰਦੇ ਹੁੰਦੇ ਸਨ। ਤੁਸੀਂ ਇਸ ਫਾਰਮੂਲੇ ਨੂੰ ਕਿਵੇਂ ਦੇਖਦੇ ਹੋ?
ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜੀ ਬਹੁਜਨ ਸਮਾਜ ਪਾਰਟੀ ਬਣਾਈ ਆ, ਇਹ ਤਾਂ ਆਰਥਿਕ ਮੁਕਤੀ ਅੰਦੋਲਨ ਹਰ ਮਨੁੱਖਤਾ ਵਾਸਤੇ ਆ, ਇੱਥੇ ਜਾਤੀ ਦਾ ਕੋਈ ਮਸਲਾ ਨਹੀਂ ਹੈ।
ਜੀ।
ਸੋ ਸਾਡੀ ਮਜਬੂਰੀ ਜਿਹੜੀ ਬਣ ਰਹੀ ਆ, ਅੱਜ ਵੀ ਭੈਣ ਮਾਇਆਵਤੀ ਨੇ ਜਿਹੜੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਬ੍ਰਾਹਮਣ ਸਮਾਜ ਨੂੰ ਵੀ ਟਿਕਟਾਂ ਦਿੱਤੀਆਂ, ਦੂਸਰੇ ਸਮਾਜ ਨੂੰ ਵੀ ਦਿੱਤੀਆਂ, ਲੇਕਿਨ ਉਹਦੇ ਵਿੱਚ ਜਿਹੜਾ ਸਾਡੇ ਦੇਸ਼ ਦੇ ਅੰਦਰ ਜਾਤੀਵਾਦ ਦਾ ਵਿਚਾਲੇ ਪਾੜ ਪਿਆ ਹੋਇਆ, ਉਹ ਬਹੁਜਨ ਸਮਾਜ ਪਾਰਟੀ ਪੰਦਰਾਂ ਪਚਾਸੀ ਦੀ ਗੱਲ ਨੂੰ ਅੱਗੇ ਵਧਣ ਨਹੀਂ ਦੇ ਰਿਹਾ।
ਤੇ ਉਹ ਪੜ੍ਹ ਲਿਖ ਵੀ ਜਾਂਦੇ ਨੇ, ਪਰ ਇਸ ਦੇ ਬਾਵਜੂਦ ਉਹ ਬਹੁਜਨ ਸਮਾਜ ਪਾਰਟੀ ਦੀ ਵਿਚਾਰਧਾਰਾ ਨੂੰ ਸ਼ਾਇਦ ਪੜ੍ਹਦੇ ਹੀ ਨਹੀਂ, ਜੇ ਪੜ੍ਹਦੇ ਵੀ ਆ ਤਾਂ ਉਹ ਇਸ ਪ੍ਰਤੀ ਸਮਰਪਿਤ ਨਹੀਂ ਹੁੰਦੇ ਤੇ ਵਰਕ ਨਹੀਂ ਕਰਦੇ।
ਜਿਹੜਾ ਬੀਸੀ ਆ, ਉਹ ਬਹੁਜਨ ਸਮਾਜ ਪਾਰਟੀ ਨਾਲ ਜੁੜਨ ਨੂੰ ਤਿਆਰ ਨਹੀਂ ਹੈ, ਸਵਰਨ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਕਰਕੇ ਜਿਹੜਾ ਬੀਸੀ ਵੀ ਸਾਡੀ ਗੱਲ ਨਹੀਂ ਸੁਣ ਰਿਹਾ, ਉਹ ਵੀ ਸਾਡੇ ਨੇੜੇ ਨਹੀਂ ਆ ਰਿਹਾ, ਕਿਉਂਕਿ ਜਿਹੜਾ ਮਨੂ ਦਾ ਪਾਇਆ ਪਾੜਾ ਜਾਤੀਵਾਦ ਆ, ਉਹ ਸਭ ਤੋਂ ਵੱਡਾ ਵਿੱਚ ਵਿਚਾਲੇ ਕੰਧ ਬਣ ਕੇ ਖੜਾ ਹੋਇਆ। ਇਹਦੇ ਵਿੱਚ ਸਭ ਤੋਂ ਪਹਿਲੇ ਸਰਕਾਰ ਬਹੁਜਨ ਸਮਾਜ ਪਾਰਟੀ ਦੀ ਬਣਨੀ, ਔਰ ਦੂਸਰੀ ਸਭ ਤੋਂ ਜਿਹੜੀ ਵੱਡੀ ਗੱਲ ਆ, ਜਿਹੜੀ ਉੱਥੇ ਦੀ ਮੁੱਖ ਮੰਤਰੀ ਬਣਨਾ, ਉਹ ਵੀ ਇੱਕ ਲੇਡੀਜ਼ ਬਣਨਾ ਐਸਸੀ ਪਰਿਵਾਰ ਦੇ ਵਿੱਚੋਂ, ਇਹ ਸਭ ਤੋਂ ਵੱਡੀ ਜਿਹੜੀ ਗੱਲ ਆ। ਜਿਹੜੇ ਯੂਪੀ ਦੇ ਲੋਕ ਸੀ, ਪਹਿਲਾ ਪੁਆਇੰਟ ਉਹਨਾਂ ਦੇ ਦਿਮਾਗ 'ਚ ਇਹ ਸੀਗਾ ਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਪੰਜਾਬ ਤੋਂ ਆਏ ਆ, ਔਰ ਦੂਜੀ ਗੱਲ ਉਹਨਾਂ ਨੇ ਬਹੁਤ ਵੱਡੀ ਇਹ ਸਮਝੀ ਵੀ ਪੰਜਾਬ ਤੋਂ ਆ ਕੇ ਸਾਨੂੰ ਇਹ ਰਾਜ ਭਾਗ ਦੇਣ ਦੀ ਗੱਲ ਕਰ ਰਹੇ ਆ, ਸਾਨੂੰ ਰਾਜੇ ਬਣਾਉਣ ਦੀ ਗੱਲ ਕਰ ਰਹੇ ਆ, ਜੋ ਕਿ ਹੁਣ ਤੱਕ ਸਾਨੂੰ ਕੋਈ ਮਾਨ ਸਨਮਾਨ ਵੀ ਨਹੀਂ ਮਿਲਿਆ।
ਜੀ। ਤੇ ਜੀ ਇਹ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਸਨ ਤਾਂ ਉਦੋਂ ਕੀ ਸੀ, ਲੋਕ ਜਿਹੜੇ ਪੜ੍ਹੇ ਲਿਖੇ ਨਹੀਂ ਸਨ ਉਹ ਉਹਨਾਂ ਨਾਲ ਜੁੜ ਜਾਂਦੇ ਸਨ, ਪਰ ਅੱਜ ਦੇ ਟਾਈਮ 'ਚ ਜਿਹੜੇ ਕਿ ਪਿਛੜੀ ਸ਼੍ਰੇਣੀ ਨਾਲ ਸੰਬੰਧ ਰੱਖਦੇ ਨੇ। ਤੇ
ਫਿਰ ਵੀ ਜਿਹੜਾ ਉਹਨਾਂ ਨਾਲ ਗਠਬੰਧਨ ਕੀਤਾ, ਰਿਲਾਇੰਸ ਕੀਤਾ, ਇੱਕ ਸਾਡਾ ਐਮਐਲਏ ਜਿੱਤ ਕੇ ਵਿਧਾਨ ਸਭਾ 'ਚ ਗਿਆ, ਇੱਕ ਸਾਡਾ ਥੋੜਾ ਜਿਹਾ ਪਿੱਛੇ ਰਹਿ ਗਿਆ। ਚਾਰ ਪੰਜ ਸਾਡੇ ਐਮਐਲਏ ਜਿਹੜੇ ਆ ਉਹ ਬਹੁਤ ਥੋੜੀਆਂ ਥੋੜੀਆਂ ਵੋਟਾਂ ਤੇ ਹਰੇ ਆ। ਬਹੁਜਨ ਸਮਾਜ ਪਾਰਟੀ ਜਿੱਤ ਵੱਲ ਨੂੰ ਵੱਧ ਰਹੀ ਹੈ। ਬੇਨਤੀ ਕਰਾਂਗਾ ਖਾਸ ਕਰਕੇ ਜਿਨ੍ਹਾਂ ਨੇ, ਜਦੋਂ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੀ ਮੂਵਮੈਂਟ ਦੀ ਗੱਲ ਕਰਦੇ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਲੇਕਿਨ ਗੁਰੂ ਕਲਗੀਧਰ ਪਾਤਸ਼ਾਹ ਦੀ ਮੂਵਮੈਂਟ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਰਿਹਾ ਜਾਂ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਰੋਲ ਰਿਹਾ, ਉਹ ਰੰਗਰੇਟਿਆਂ ਦਾ ਰਿਹਾ ਹੈ। ਕਿ ਜਿਹੜਾ ਆਉਣ ਵਾਲਾ ਸਮਾਂ ਹੈ ਕਿ ਜਿਹੜਾ ਬਹੁਜਨ ਸਮਾਜ ਪਾਰਟੀ ਆ ਤੋਂ ਜਿੰਨਾ ਵੀ ਰੰਗਰੇਟਾ ਸਮਾਜ ਆ ਪੰਜਾਬ ਦਾ ਜਾਂ ਪੂਰੇ ਦੇਸ਼ ਦਾ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਤਾਕਤ ਦੇ ਵਿੱਚ ਲਿਆਉਣਾ ਚਾਹੀਦਾ। ਕਿ ਜਿਹੜਾ ਅੱਜ ਅੱਜ ਜੇ ਅਸੀਂ ਦੇਖੀਏ ਜਿਹੜਾ ਰੰਗਰੇਟਾ ਸਮਾਜ ਆ, ਜਿਹੜਾ ਉਹਦਾ ਸਾਈਨ ਬੋਰਡ ਆ ਕੁਰਬਾਨੀਆਂ ਦੇ ਵਿੱਚ, ਉਹ ਸਭ ਤੋਂ ਉੱਪਰ ਆ, ਲੇਕਿਨ ਜੇ ਅਸੀਂ ਰਾਜਨੀਤੀ ਵੱਲ ਦੇਖੀਏ ਤਾਂ ਸਭ ਤੋਂ ਬੈਕ ਤੇ ਖੜਾ ਨਜ਼ਰ ਆ ਰਿਹਾ। ਮਨੂਵਾਦੀ ਸੋਚ ਰੱਖਣ ਵਾਲੇ ਨੇ, ਜਿਨ੍ਹਾਂ ਦਾ ਰਾਜ ਸੀ ਮੌਕੇ ਦਾ, ਉਹਨਾਂ ਨੇ ਸੱਤ ਸੌ ਕਿਸਾਨਾਂ ਦਾ, ਮਿਹਨਤਕਸ਼ ਲੋਕਾਂ ਦਾ, ਇਮਾਨਦਾਰ ਲੋਕਾਂ ਦਾ ਕਤਲ ਕੀਤਾ।
ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਦਰਸ਼ਨ ਸਿੰਘ ਆਦਿ ਭਾਰਤੀ ਤੇ ਇਹਨਾਂ ਨਾਲ ਅਸੀਂ ਅੱਜ ਗੱਲ ਕਰਾਂਗੇ ਬਹੁਜਨ ਸਮਾਜ ਪਾਰਟੀ ਦੀ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਜੋ ਮੌਜੂਦਾ ਤੌਰ ਤੇ ਜੋ ਸਿਚੁਏਸ਼ਨ ਆ ਉਹ ਅਸੀਂ ਇਹਨਾਂ ਕੋਲੋਂ ਜਾਣਾਂਗੇ। ਨਾਲੇ ਜੋ ਇਸ ਸੰਬੰਧੀ ਜੋ ਸਵਾਲ ਨੇ, ਜੋ ਇਤਿਹਾਸ ਰਿਹਾ ਵਾ ਉਸ ਨਾਲ ਸੰਬੰਧੀ ਵੀ ਜੋ ਸਵਾਲ ਨੇ ਉਹ ਇਹਨਾਂ ਨਾਲ ਅਸੀਂ ਗੱਲ ਕਰਾਂਗੇ। ਤੇ ਇਹਨਾਂ ਨਾਲ ਗੱਲ ਕਰਨ ਦਾ ਮਕਸਦ ਇਹ ਵੀ ਆ, ਇਹ ਦਿਖਾਉਣਾ ਵੀ ਆ ਕਿ ਜਿਹੜੇ ਆਸ਼ਿਕ ਅਸੀਂ ਜਦੋਂ ਵੀ ਕੋਈ ਆਸ਼ਿਕ ਅਸੀਂ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਕੋਈ ਆਸ਼ਿਕ ਹੁੰਦਾ, ਕੋਈ ਔਰਤ ਤੇ ਮਰਦ ਦੇ ਵਿਚਕਾਰ ਇੱਕ ਪਿਆਰ ਹੁੰਦਾ ਵਾ, ਜਾਂ ਕੋਈ ਅਜਿਹਾ ਆਸ਼ਿਕ ਹੁੰਦਾ ਜੋ ਕਿ ਕਿਸੇ ਰੱਬ ਪ੍ਰਤੀ ਆਪਣਾ ਜਿਹੜਾ ਪਿਆਰ ਆ ਉਹ ਜ਼ਾਹਰ ਕਰਦਾ। ਪਰ ਇਹ ਇੱਕ ਅਜਿਹੇ ਆਸ਼ਿਕ ਨੇ ਜਿਹੜੇ ਕਿ ਇੱਕ ਪਾਰਟੀ ਨੂੰ ਸਮਰਪਿਤ ਨੇ, ਇੱਕ ਪਾਰਟੀ ਨਾਲ ਇੰਨੀ ਕੁ ਮੁਹੱਬਤ ਕਰਦੇ ਨੇ ਕਿ ਜਿਹੜੀ ਪਾਰਟੀ ਕਦੇ ਜਿੱਤਦੀ ਸਾਨੂੰ ਦਿਖਾਈ ਵੀ ਨਹੀਂ ਦਿੰਦੀ, ਜਿਸ ਨੂੰ ਦੇਖ ਕੇ ਲੋਕਾਂ ਦੇ ਅੰਦਰ ਦੀ ਜਿਹੜੀ ਆਸ ਹੁੰਦੀ ਆ ਉਹ ਵੀ ਮਰ ਜਾਂਦੀ ਆ, ਪਰ ਇਹ ਫਿਲਹਾਲ ਇਸ ਦੇ ਬਾਵਜੂਦ ਆਪਣੀ ਜਿਹੜੀ ਮੁਹੱਬਤ ਆ ਉਸ ਨੂੰ ਜਾਰੀ ਰੱਖਦੇ ਨੇ। ਤੇ ਇਸ ਦੇ ਬਾਰੇ ਅਸੀਂ ਜਾਣਨ ਲਈ ਸਭ ਤੋਂ ਪਹਿਲਾ ਸਵਾਲ ਇਹ ਕਰਨਾ ਚਾਹੁੰਦੇ ਹਾਂ ਕਿ ਜੀ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਕਦੋਂ ਜੁੜੇ ਸੀਗੇ?
ਪਹਿਲੇ Desh Duniya ਚੈਨਲ ਦੇਖ ਰਹੇ ਸਰੋਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਮੇਰੇ ਵੱਲੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਦੇਸ਼ ਦੁਨੀਆ ਚੈਨਲ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਨ ਵਾਲਾ, ਮਜ਼ਦੂਰਾਂ ਗਰੀਬਾਂ ਦੀ ਗੱਲ ਕਰਨਾ, ਮਿਹਨਤਕਸ਼ ਲੋਕਾਂ ਦੀ ਗੱਲ ਕਰਨ ਵਾਲਾ ਚੈਨਲ ਹੈ। ਇਸ ਨੂੰ ਵੱਧ ਤੋਂ ਵੱਧ ਦੇਖਦੇ ਰਹੋ ਤੇ ਸ਼ੇਅਰ ਕਰਦੇ ਰਹੋ। ਸੋ ਦੂਸਰੀ ਗੱਲ, ਮੇਰੇ ਮਨ ਨੂੰ ਬੜੀ ਖੁਸ਼ੀ ਹੈ ਕਿ ਅੱਜ ਜਿਹੜਾ ਕਿ ਦੇਸ਼ ਦੁਨੀਆ ਚੈਨਲ ਦੇ ਟੇਬਲ ਤੇ ਬੈਠ ਕੇ ਮੈਂ ਇੰਟਰਵਿਊ ਕਰ ਰਿਹਾ ਹਾਂ ਕਿ ਮੈਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ, ਭੈਣ ਮਾਇਆਵਤੀ ਦਾ ਕੋਟਨ ਕੋਟਨ ਧੰਨਵਾਦ ਕਰ ਰਿਹਾ, ਜੋ ਬਾਬਾ ਸਾਹਿਬ ਨੇ ਇਹੋ ਜਿਹੇ ਚੈਨਲ ਚਲਾਉਣ ਦੀ ਸਾਨੂੰ ਹਿੰਮਤ ਬਖਸ਼ੀ, ਸਮੱਤਿਆ ਬਖਸ਼ੀ ਔਰ ਸਾਨੂੰ ਕਾਨੂੰਨੀ ਅਧਿਕਾਰ ਲੈ ਕੇ ਦਿੱਤੇ। ਸੋ ਸ਼ੁਕਰੀਆ, ਧੰਨਵਾਦ। ਇਹ ਚੈਨਲ ਚੜ੍ਹਦੀ ਕਲਾ 'ਚ ਰਹੇ।
ਤੁਸੀਂ ਜੀ ਪਾਰਟੀ 'ਚ ਕਦੋਂ ਸ਼ਾਮਿਲ ਹੋਏ ਸੀ?
ਪਾਰਟੀ 'ਚ ਮੈਂ ਉੱਨੀ ਸੌ ਸਤਾਸੀ ਦੇ ਵਿੱਚ ਸ਼ਾਮਲ ਹੋਇਆ, ਲੇਕਿਨ ਮੈਂ ਸਭ ਤੋਂ ਪਹਿਲੇ ਉਸ ਤੋਂ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਸੀਗਾ, ਨਾ ਹੀ ਮੈਨੂੰ ਪੋਲਿਟਿਕਸ ਬਾਰੇ ਪਤਾ ਸੀਗਾ, ਨਾ ਹੀ ਮੈਨੂੰ ਕਿਸੇ ਸਿਆਸਤ ਬਾਰੇ ਜਾਣਕਾਰੀ ਸੀਗੀ। ਲੇਕਿਨ ਜਦੋਂ ਮੈਂ ਪਾਰਟੀ ਦੇ ਵਿੱਚ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਸੁਣਿਆ ਪਹਿਲੀ ਵਾਰ, ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਜਦੋਂ ਉਹ ਸਟੇਜ ਤੋਂ ਬੋਲਣਾ ਸ਼ੁਰੂ ਹੋਏ ਤਾਂ ਉਹਨੇ ਇਕੱਠ ਹੋਇਆਂ ਦਾ, ਜਿਹੜਾ ਇਕੱਠ ਹੋਇਆ ਸੀ ਸੰਗਤ ਦਾ, ਉਹਨਾਂ ਦਾ ਧੰਨਵਾਦ ਕੀਤਾ। ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਦੋ ਗੱਲਾਂ ਪਹਿਲੇ ਕਹੀਆਂ ਵੀ ਜਿਹੜੇ ਲੋਕ ਮੈਨੂੰ ਸੁਣਨ ਵਾਸਤੇ, ਮੇਰੀ ਗੱਲ ਸੁਣਨ ਵਾਸਤੇ, ਮੈਨੂੰ ਦੇਖਣ ਵਾਸਤੇ, ਮੇਰੀ ਗੱਲ ਸਮਝਣ ਵਾਸਤੇ ਆਏ ਆ, ਮੇਰਾ ਮੈਸੇਜ ਉਹਨਾਂ ਨੂੰ ਦੋ ਗੱਲਾਂ ਪਹਿਲੀਆਂ ਵੀ ਪਹਿਲਾਂ ਆਪਣੇ ਕੰਮ ਵੱਲ ਧਿਆਨ ਰੱਖੋ ਤੇ ਦੂਜਾ ਆਪਣੇ ਬੱਚਿਆਂ ਨੂੰ ਗ੍ਰੈਜੂਏਟ ਕਰਾਉਣਾ ਹੈ।
ਜੀ, ਇਸ ਤੋਂ ਇਲਾਵਾ ਜੀ ਹੋਰ ਤੁਸੀਂ ਸਾਹਿਬ ਕਾਂਸ਼ੀ ਰਾਮ ਜੀ ਦੀ ਕਿਹੜੀ ਗੱਲ ਆ ਜਿਹੜੀ ਉਹ ਤੁਸੀਂ ਅਹਿਮ ਮੰਨਦੇ ਹੋ, ਜਿਹਨੂੰ ਦੇਖ ਕੇ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਪ੍ਰਤੀ ਸਰਗਰਮ ਹੋਏ ਸੀ?
ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਜਿਹੜੀ ਪਹਿਲੀ ਗੱਲ ਤਾਂ ਗ੍ਰੈਜੂਏਸ਼ਨ ਬਾਰੇ ਮੇਰੇ ਦਿਮਾਗ 'ਚ ਪਈ, ਦੂਸਰੀ ਕਿ ਉਹਨਾਂ ਨੇ ਕਿਹਾ ਸੀ ਇਹ ਕੋਈ ਸਿਆਸੀ ਪਾਰਟੀ ਨਹੀਂ, ਇਹ ਆਰਥਿਕ ਮੁਕਤੀ ਅੰਦੋਲਨ ਹੈ ਗਰੀਬਾਂ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ, ਜਿਹੜੇ ਦਲਕਾਰੇ ਹੋਏ ਲੋਕ ਆ, ਜਿਨ੍ਹਾਂ ਨੂੰ ਹਜੇ ਤੱਕ ਮਾਣ ਸਨਮਾਨ ਨਹੀਂ ਮਿਲਿਆ। ਸੋ ਇਹ ਗੱਲ ਮੈਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਵਧੀਆ ਲੱਗੀ।
ਯਾਨੀ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਏਜੰਡਾ ਵਾ, ਵਿਚਾਰਧਾਰਾ ਵਾ, ਉਹ ਆਰਥਿਕ ਮੁਕਤੀ ਦਿਲਾਉਣਾ ਵਾ ਜਿਹੜੇ ਕਿ ਗਰੀਬ ਨੇ ਤੇ ਪਛੜੇ ਵਰਗ ਨੇ ਉਹਨਾਂ ਨੂੰ।
ਬਹੁਜਨ ਸਾਜ ਸਮਾਜ ਪਾਰਟੀ ਦਾ ਜਿਹੜਾ ਏਜੰਡਾ ਹੈ ਔਰ ਜਿਹੜਾ ਮੈਨੀਫੈਸਟੋ ਆ, ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ। ਲੇਕਿਨ ਗੁਰੂ ਗ੍ਰੰਥ ਸਾਹਿਬ ਇੱਕ ਐਸੀ ਚੀਜ਼ ਹੈ ਜਿਹੜਾ ਕਿ ਪੂਰੀ ਪ੍ਰਿਥਵੀ ਦੇ ਉੱਤੇ ਕਿ ਜਿਹੜੇ ਧਰਤੀ ਦੇ ਉੱਤੇ ਪੇੜ ਪੌਦੇ ਲੱਗੇ ਆ ਜਾਂ ਹੋਰ ਜਿੰਨੀ ਵੀ ਮਨੁੱਖਤਾ ਹੈ, ਜੀਵ ਜੰਤੂ ਹੈ, ਉਹ ਸਭ ਨੂੰ ਮਾਨ ਸਨਮਾਨ ਦਿੰਦਾ। ਇਹ ਗੱਲ ਮੈਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਸਭ ਤੋਂ ਵਧੀਆ ਲੱਗੀ ਕਿ ਗੁਰੂ ਗ੍ਰੰਥ ਸਾਹਿਬ ਬਹੁਜਨ ਸਮਾਜ ਪਾਰਟੀ ਦਾ ਮੈਨੀਫੈਸਟੋ ਆ।
ਜੀ। ਸਾਹਿਬ ਕਾਂਸ਼ੀ ਰਾਮ ਜੀ ਵੱਲੋਂ ਜ਼ਿਆਦਾਤਰ ਅਸੀਂ ਇਹ ਸੁਣਿਆ ਵਾ ਕਿ ਉਹ ਪੰਦਰਾਂ ਪਚਾਸੀ ਦੇ ਫਾਰਮੂਲੇ ਦੀ ਅਕਸਰ ਹੀ ਗੱਲ ਕਰਦੇ ਹੁੰਦੇ ਸਨ। ਤੁਸੀਂ ਇਸ ਫਾਰਮੂਲੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜੇ ਅਸੀਂ ਇਹ ਦੇਖੀਏ ਕਿ ਮੌਜੂਦਾ ਤੌਰ ਤੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਤਰੀਕਾ ਵਾ ਕੰਮ ਕਰਨ ਦਾ, ਉਹ ਇੱਦਾਂ ਕਿ ਉਹ ਜਦੋਂ ਟਿਕਟ ਦਿੰਦੀ ਹੈ ਕਿਸੇ ਵੀ ਆਗੂ ਨੂੰ ਤਾਂ ਉਹ ਇਸ ਫਾਰਮੂਲੇ ਤੋਂ ਹਟ ਕੇ ਦਿੰਦੀ ਹੈ, ਯਾਨੀ ਕਿ ਉਹ ਹਰੇਕ ਨੂੰ ਟਿਕਟ ਦਿੰਦੀ ਹੈ, ਚਾਹੇ ਉਹ ਜਨਰਲ ਕੈਟਾਗਰੀ ਦਾ ਹੋਵੇ, ਚਾਹੇ ਉਹ ਕਿਸੇ ਹੋਰ ਜਿਹੜੀ ਜਿਹਨੂੰ ਆਪਾਂ ਸ਼੍ਰੇਣੀ ਕਹਿੰਦੇ ਆ ਨੂੰ ਟਿਕਟ ਦੇਣ ਦਾ ਹੋਵੇ, ਯਾਨੀ ਕਿ ਉਹ ਹਰੇਕ ਕੈਟਾਗਰੀ ਨੂੰ ਉਹ ਟਿਕਟ ਦਿੰਦੀ ਆ। ਪਰ ਸਾਹਿਬ ਕਾਂਸ਼ੀ ਰਾਮ ਜੀ ਮੁਤਾਬਕ ਜਿਹੜੇ ਪਚਾਸੀ ਪਰਸੈਂਟ ਜਿਹੜੀ ਆਬਾਦੀ ਆ, ਜਿਹੜੇ ਉਸ ਕੈਟਾਗਰੀ 'ਚ ਆਉਂਦੇ ਨੇ, ਉਹਨਾਂ ਨੂੰ ਟਿਕਟ ਦੇਣਾ ਸੀਗਾ ਜੀ।
ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਜਿਹੜਾ ਪੰਦਰਾਂ ਪਚਾਸੀ ਦਾ ਫਾਰਮੂਲਾ ਸੀਗਾ, ਉਹ ਜਿੰਨੀ ਕੁ ਮੈਨੂੰ ਜਾਣਕਾਰੀ ਆ, ਸ਼ਾਇਦ ਹੀ ਕਿਸੇ ਨੇ ਹੋਰ ਹੀ ਲਿਆਂਦਾ ਹੋਵੇ ਪੰਦਰਾਂ ਪਚਾਸੀ ਵਾਲਾ ਫਾਰਮੂਲਾ। ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਪੰਦਰਾਂ ਪਚਾਸੀ ਵਾਲਾ ਫਾਰਮੂਲਾ ਲੈ ਕੇ ਆਂਦਾ, ਲੇਕਿਨ ਜਿਹੜਾ ਪੰਦਰਾਂ ਪਚਾਸੀ ਵਾਲਾ ਫਾਰਮੂਲਾ ਹੈ ਉਹਦੇ ਉੱਤੋਂ ਸਾਡੇ ਸਮਾਜ ਨੂੰ ਭਟਕਾਇਆ ਜਾਂਦਾ। ਹਜੇ ਤੱਕ ਸਾਡੇ ਸਮਾਜ ਨੂੰ ਪੰਦਰਾਂ ਪਚਾਸੀ ਵਾਲੇ ਫਾਰਮੂਲੇ ਦਾ ਨਹੀਂ ਪਤਾ। ਜੇ ਅਸੀਂ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀ ਢਾਈ ਪਰਸੈਂਟ ਜਿਨ੍ਹਾਂ ਲੋਕਾਂ ਦੀ ਵੋਟ ਆ, ਅੱਜ ਉਹ ਰਾਜ ਭਾਗ ਤੇ ਕਬਜ਼ਾ ਕਰੀ ਬੈਠੇ ਆ। ਜਿਨ੍ਹਾਂ ਦੀ ਪਚਾਸੀ ਸਤਾਸੀ ਪਰਸੈਂਟ ਵੋਟ ਆ, ਪੰਦਰਾਂ ਪਚਾਸੀ ਦੀ ਗੱਲ ਆ, ਉਹ ਲੋਕ ਹਜੇ ਵੀ ਬਹੁਤ ਬੈਕ ਤੇ ਬੈਠੇ ਆ। ਸੋ ਉਹਨਾਂ ਨੂੰ ਜਾਗਣਾ ਚਾਹੀਦਾ।
ਜੀ, ਜਿਹੜੀ ਟਿਕਟ ਵਾਲਾ ਸਵਾਲ ਕੀਤਾ ਸੀਗਾ ਕਿ ਕੀ ਸਾਹਿਬ ਕਾਂਸ਼ੀ ਰਾਮ ਜੀ ਮੁਤਾਬਕ ਇੱਦਾਂ ਦਾ ਇੱਦਾਂ ਦੀ ਕੋਈ ਗੱਲ ਸੀਗੀ ਕਿ ਜਿਹੜੀ ਟਿਕਟ ਆ ਉਹ ਜਿਹੜੇ ਪਚਾਸੀ ਪਰਸੈਂਟ ਲੋਕ ਨੇ ਉਹਨਾਂ ਨੂੰ ਹੀ ਦੇਣੀ ਹੈ?
ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜੀ ਬਹੁਜਨ ਸਮਾਜ ਪਾਰਟੀ ਬਣਾਈ ਆ, ਇਹ ਤਾਂ ਆਰਥਿਕ ਮੁਕਤੀ ਅੰਦੋਲਨ ਹਰ ਮਨੁੱਖਤਾ ਵਾਸਤੇ ਆ, ਇੱਥੇ ਜਾਤੀ ਦਾ ਕੋਈ ਮਸਲਾ ਨਹੀਂ ਹੈ।
ਜੀ।
ਸੋ ਸਾਡੀ ਮਜਬੂਰੀ ਜਿਹੜੀ ਬਣ ਰਹੀ ਆ, ਅੱਜ ਵੀ ਭੈਣ ਮਾਇਆਵਤੀ ਨੇ ਜਿਹੜੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਬ੍ਰਾਹਮਣ ਸਮਾਜ ਨੂੰ ਵੀ ਟਿਕਟਾਂ ਦਿੱਤੀਆਂ, ਦੂਸਰੇ ਸਮਾਜ ਨੂੰ ਵੀ ਦਿੱਤੀਆਂ, ਲੇਕਿਨ ਉਹਦੇ ਵਿੱਚ ਜਿਹੜਾ ਸਾਡੇ ਦੇਸ਼ ਦੇ ਅੰਦਰ ਜਾਤੀਵਾਦ ਦਾ ਵਿਚਾਲੇ ਪਾੜ ਪਿਆ ਹੋਇਆ, ਉਹ ਬਹੁਜਨ ਸਮਾਜ ਪਾਰਟੀ ਪੰਦਰਾਂ ਪਚਾਸੀ ਦੀ ਗੱਲ ਨੂੰ ਅੱਗੇ ਵਧਣ ਨਹੀਂ ਦੇ ਰਿਹਾ। ਜੋ ਕਿ ਦੋ ਹਜ਼ਾਰ ਚੌਵੀ ਦੀਆਂ ਅਸੀਂ ਇਲੈਕਸ਼ਨਾਂ ਲੜ ਰਹੇ ਹਾਂ, ਉਹ ਪਿਛਲੇ ਤਜਰਬਿਆਂ ਨੂੰ ਮੁੱਖ ਰੱਖ ਕੇ ਅਸੀਂ ਜਿਹੜੀ ਅੱਜ ਭੈਣ ਮਾਇਆਵਤੀ ਜੀ ਫੈਸਲੇ ਲਈ ਆ, ਉਹ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਲੈ ਰਹੀ ਆ।
ਜੀ, ਇੱਕ ਗੱਲ ਦੇਖਣ ਨੂੰ ਸਾਨੂੰ ਮਿਲਦੀ ਆ ਕਿ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਜਿਉਂਦੇ ਸਨ ਤਾਂ ਪੰਜਾਬ ਦੇ ਵਿੱਚ ਕਦੇ ਵੀ ਇੱਦਾਂ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਕਿ ਜਿਹੜੀਆਂ ਵੋਟਾਂ ਨੇ ਉਹ ਬਹੁਜਨ ਸਮਾਜ ਪਾਰਟੀ ਨੂੰ ਮਿਲਣ, ਪਰ ਇਸ ਦੇ ਬਾਵਜੂਦ ਅਸੀਂ ਇਹ ਦੇਖਿਆ ਕਿ ਉੱਤਰ ਪ੍ਰਦੇਸ਼ 'ਚ ਜ਼ਿਆਦਾਤਰ ਸਾਨੂੰ ਵੋਟ ਬੈਂਕ ਦਿਖਦੀ ਸੀਗੀ ਤੇ ਹੁਣ ਵੀ ਸ਼ਾਇਦ ਦਿਖਦੀ ਹੈ, ਪਰ ਉਸ ਉਸ ਦੇ ਮੁਕਾਬਲੇ ਬਹੁਤ ਹੀ ਘੱਟ ਆ। ਤੇ ਤੁਸੀਂ ਇੱਦਾਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਜਿਹੜੀ ਗਤੀਵਿਧੀ ਆ, ਉਹ ਇੰਨੀ ਕੁ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਤੇ ਉੱਤਰ ਪ੍ਰਦੇਸ਼ 'ਚ ਵੀ ਹੁਣ ਕਾਫੀ ਘੱਟ ਚੁੱਕੀ ਹੈ?
ਦੇਖੋ, ਸਭ ਤੋਂ ਪਹਿਲੀ ਤਾਂ ਮੇਰੀ ਇੱਕ ਅਰਜ਼ ਆ ਵੀ ਮੈਂ ਇਸ ਗੱਲ ਨੂੰ ਮੈਂ ਨਹੀਂ ਮੰਨਦਾ ਵੀ ਮਾਨੇਵਰ ਸਾਹਿਬ ਕਾਂਸ਼ੀ ਰਾਮ ਜੀ ਜਿਉਂਦੇ, ਸਾਹਿਬ ਕਾਂਸ਼ੀ ਰਾਮ ਜੀ ਜਿਉਂਦੇ ਰਹਿਣੇ ਆ ਤੇ ਜਿਉਂਦੇ ਹੈਗੇ ਆ, ਨਾ ਹੀ ਉਹਨਾਂ ਨੇ ਦੁਨੀਆ ਤੋਂ ਜਾਣਾ। ਜਿਹੜੀ ਅਸੀਂ ਗੱਲ ਪੰਜਾਬ ਦੀ ਕਰਦੇ ਆ, ਮਾਨੇਵਰ ਸਾਹਿਬ ਕਾਂਸ਼ੀ ਰਾਮ ਜੀ ਬਹੁਤ ਸਾਰੀਆਂ ਸਟੇਜਾਂ ਤੋਂ ਮੈਂ ਉਹਨਾਂ ਨੂੰ ਸੁਣਿਆ ਵੀ ਜਿਹੜੇ ਪੰਜਾਬ ਦੇ ਲੋਕ ਆ, ਇਹ ਜੇਬ ਦੇ ਅਮੀਰ ਆ ਤੇ ਦਿਲ ਦੇ ਗਰੀਬ ਆ। ਸੋ ਇਸ ਕਰਕੇ ਇਹ ਰੱਜੇ ਪੁੱਜੇ ਲੋਕ ਨੇ, ਰੋਟੀ ਵਧੀਆ ਖਾਂਦੇ ਆ, ਇਹ ਰਾਜਨੀਤੀ ਵੱਲ ਨੂੰ ਧਿਆਨ ਨਹੀਂ ਦੇ ਰਹੇ।
ਜੀ, ਯਾਨੀ ਕਿ ਉੱਤਰ ਪ੍ਰਦੇਸ਼ 'ਚ ਕੀ ਸੀਗਾ ਕਿ ਲੋਕਾਂ ਦੇ ਅੰਦਰ ਇੱਕ ਆਸ ਸੀਗੀ ਕਿ ਅਸੀਂ ਬਹੁਜਨ ਸਮਾਜ ਪਾਰਟੀ ਦੇ ਜ਼ਰੀਏ ਆਪਣੀ ਜਿਹੜੀ ਜਿਹੜੀ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਹਾਲਾਤ ਆ, ਚਾਹੇ ਉਹ ਆਰਥਿਕ ਸਮਾਜਿਕ ਹੋਵੇ, ਉਸ ਨੂੰ ਸੁਧਾਰ ਸਕਾਂਗੇ ਤੇ ਜਿਸ ਦੇ ਬਦੌਲਤ ਉੱਥੇ ਸਰਕਾਰ ਬਣੀ ਸੀ।
ਯੂਪੀ ਦੇ ਵਿੱਚ ਸਭ ਤੋਂ ਪਹਿਲੇ ਸਰਕਾਰ ਬਹੁਜਨ ਸਮਾਜ ਪਾਰਟੀ ਦੀ ਬਣਨੀ, ਔਰ ਦੂਸਰੀ ਸਭ ਤੋਂ ਜਿਹੜੀ ਵੱਡੀ ਗੱਲ ਆ, ਜਿਹੜੀ ਉੱਥੇ ਦੀ ਮੁੱਖ ਮੰਤਰੀ ਬਣਨਾ, ਉਹ ਵੀ ਇੱਕ ਲੇਡੀਜ਼ ਬਣਨਾ ਐਸਸੀ ਪਰਿਵਾਰ ਦੇ ਵਿੱਚੋਂ। ਇਹ ਸਭ ਤੋਂ ਵੱਡੀ ਜਿਹੜੀ ਗੱਲ ਆ, ਜਿਹੜੇ ਯੂਪੀ ਦੇ ਲੋਕ ਸੀ, ਪਹਿਲਾ ਪੁਆਇੰਟ ਉਹਨਾਂ ਦੇ ਦਿਮਾਗ 'ਚ ਇਹ ਸੀਗਾ ਕਿ ਮਾਨੇਵਰ ਸਾਹਿਬ ਕਾਂਸ਼ੀ ਰਾਮ ਜੀ ਪੰਜਾਬ ਤੋਂ ਆਏ ਆ। ਔਰ ਦੂਜੀ ਗੱਲ ਉਹਨਾਂ ਨੇ ਬਹੁਤ ਵੱਡੀ ਇਹ ਸਮਝੀ ਵੀ ਪੰਜਾਬ ਤੋਂ ਆ ਕੇ ਸਾਨੂੰ ਇਹ ਰਾਜ ਭਾਗ ਦੇਣ ਦੀ ਗੱਲ ਕਰ ਰਹੇ ਆ, ਸਾਨੂੰ ਰਾਜੇ ਬਣਾਉਣ ਦੀ ਗੱਲ ਕਰ ਰਹੇ ਆ, ਜੋ ਕਿ ਹੁਣ ਤੱਕ ਸਾਨੂੰ ਕੋਈ ਮਾਨ ਸਨਮਾਨ ਵੀ ਨਹੀਂ ਮਿਲਿਆ।
ਜੀ, ਤੇ ਜੀ ਇਹ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਸਨ ਤਾਂ ਉਦੋਂ ਕੀ ਸੀ, ਲੋਕ ਜਿਹੜੇ ਪੜ੍ਹੇ ਲਿਖੇ ਨਹੀਂ ਸਨ, ਉਹ ਉਹਨਾਂ ਨਾਲ ਜੁੜ ਜਾਂਦੇ ਸਨ। ਪਰ ਅੱਜ ਦੇ ਟਾਈਮ 'ਚ ਜਿਹੜੇ ਕਿ ਪਿਛੜੀ ਸ਼੍ਰੇਣੀ ਨਾਲ ਸੰਬੰਧ ਰੱਖਦੇ ਨੇ ਤੇ ਉਹ ਪੜ੍ਹ ਲਿਖ ਵੀ ਜਾਂਦੇ ਨੇ, ਪਰ ਇਸ ਦੇ ਬਾਵਜੂਦ ਉਹ ਬਹੁਜਨ ਸਮਾਜ ਪਾਰਟੀ ਦੀ ਵਿਚਾਰਧਾਰਾ ਨੂੰ ਸ਼ਾਇਦ ਪੜ੍ਹਦੇ ਹੀ ਨਹੀਂ, ਜੇ ਪੜ੍ਹਦੇ ਵੀ ਆ ਤਾਂ ਉਹ ਇਸ ਪ੍ਰਤੀ ਸਮਰਪਿਤ ਨਹੀਂ ਹੁੰਦੇ ਤੇ ਵਰਕ ਨਹੀਂ ਕਰਦੇ। ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਪੜ੍ਹ ਲਿਖ ਕੇ ਵੀ ਇੱਦਾਂ ਦਾ ਕੁਝ ਕਰਦੇ ਨਹੀਂ ਵਿਖਾਈ ਦਿੰਦੇ?
ਦੇਖੋ, ਜਿਹੜੀ ਤੁਸੀਂ ਵਰਕ ਦੀ ਗੱਲ ਕਰ ਰਹੇ ਹੋ, ਵਰਕ ਦੀ ਗੱਲ ਸਭ ਤੋਂ ਵੱਡਾ ਜਿਹੜਾ ਜਾਤੀਵਾਦ ਦਾ ਪਾੜਾ ਮਨੂ ਦਾ ਪਾਇਆ, ਉਹ ਬਹੁਤ ਵੱਡਾ ਖੜਾ। ਅੱਜ ਜਿਹੜਾ ਬੀਸੀ ਆ, ਉਹ ਬਹੁਜਨ ਸਮਾਜ ਪਾਰਟੀ ਨਾਲ ਜੁੜਨ ਨੂੰ ਤਿਆਰ ਨਹੀਂ ਹੈ, ਸਵਰਨ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਕਰਕੇ ਜਿਹੜਾ ਬੀਸੀ ਵੀ ਸਾਡੀ ਗੱਲ ਨਹੀਂ ਸੁਣ ਰਿਹਾ, ਉਹ ਵੀ ਸਾਡੇ ਨੇੜੇ ਨਹੀਂ ਆ ਰਿਹਾ, ਕਿਉਂਕਿ ਜਿਹੜਾ ਮਨੂ ਦਾ ਪਾਇਆ ਪਾੜਾ ਜਾਤੀਵਾਦ ਆ, ਉਹ ਸਭ ਤੋਂ ਵੱਡਾ ਵਿੱਚ ਵਿਚਾਲੇ ਕੰਧ ਬਣ ਕੇ ਖੜਾ ਹੋਇਆ। ਸੋ ਸਾਰੇ ਮੈਂ ਬੀਸੀ ਸਮਾਜ ਨੂੰ, ਜਨਰਲ ਸਮਾਜ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਬਹੁਜਨ ਸਮਾਜ ਪਾਰਟੀ ਇੱਕ ਐਸੀ ਪਾਰਟੀ ਆ ਜਿਹੜੀ ਮਨੂਵਾਦੀ ਸਿਸਟਮ ਨੂੰ ਤੋੜ ਕੇ ਮਾਨਵਤਾਵਾਦੀ ਸੋਚ ਦੇਸ਼ ਦੇ ਅੰਦਰ ਲਾਗੂ ਕਰ ਸਕਦੀ ਆ ਤੇ ਸਾਰਿਆਂ ਨੂੰ ਖੁਸ਼ਹਾਲੀ ਮਿਲ ਸਕਦੀ ਆ।
ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਜੀ ਕਿ ਹੋਰ ਕੀ ਕਾਰਨ ਹੋ ਸਕਦਾ ਕਿ ਜਿਹੜੇ ਕਿ ਜਿਵੇਂ ਸਾਨੂੰ ਦੇਖਣ ਨੂੰ ਮਿਲਦਾ, ਕੋਈ ਪਹਿਲਾਂ ਜਦੋਂ ਕੋਈ ਪਹਿਲਾਂ ਤੋਂ ਹੀ ਕੋਈ ਬਸਪਾ ਆਗੂ ਹੁੰਦਾ ਵਾ ਜਾਂ ਵਰਕਰ ਹੁੰਦਾ, ਉਹ ਫਿਰ ਪਾਰਟੀ ਛੱਡ ਕੇ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦਾ? ਤੁਸੀਂ ਕੀ ਦੇਖਦੇ ਹੋ, ਇਹਦੇ ਪਿੱਛੇ ਕੀ ਕਾਰਨ ਆ ਜੀ?
ਦੇਖੋ, ਮੈਂ ਇੱਕ ਬਹੁਤ ਵੱਡੀ Desh Duniya ਚੈਨਲ ਦੇ ਉੱਤੇ ਆਪਣੀ ਹੱਡ ਬੀਤੀ ਤੁਹਾਨੂੰ ਮਿਸਾਲ ਦਿਆਂਗਾ ਕਿ ਸਾਡਾ ਵਾਰਡ ਨੰਬਰ ਤੇਰਾਂ ਸੀਗਾ ਪਹਿਲਾਂ, ਉੱਥੋਂ ਬੀਬੀ ਬਰਜਿੰਦਰ ਕੌਰ ਬਹੁਜਨ ਸਮਾਜ ਪਾਰਟੀ ਦੀ ਪਹਿਲੀ ਵਾਰ ਇਲੈਕਸ਼ਨ ਲੜੀ ਔਰ ਜਿੱਤੀ। ਬਹੁਤ ਵੱਡੇ ਪੈਮਾਨੇ ਤੇ ਅਸੀਂ ਜਿਤਾਈ ਬਹੁਜਨ ਸਮਾਜ ਪਾਰਟੀ ਨੇ। ਲੇਕਿਨ ਜਿਹੜਾ ਉੱਥੇ ਦਾ ਕੰਮ ਸੀਗਾ, ਉਹ ਜਿਹੜੀ ਕਲੋਨੀ ਆ ਉਹ ਕਾਗਜ਼ਾਂ ਵਿੱਚ ਪੱਕੀ ਨਹੀਂ ਹੈ, ਉੱਥੇ ਲੋਕ ਆਮ ਬੈਠੇ ਆ। ਉਹ ਪਹਿਲੇ ਵੀ ਉੱਥੇ ਜਿਹੜਾ ਥੋੜ੍ਹਾ ਬਹੁਤਾ ਕੰਮ ਹੋਇਆ ਸੀ ਉਹ ਗੈਰ ਕਾਨੂੰਨੀ ਸੀਗਾ। ਬੀਬੀ ਬਰਜਿੰਦਰ ਕੌਰ ਵੇਲੇ ਵੀ ਜਿਹੜਾ ਗਲੀਆਂ ਥੋੜ੍ਹੀਆਂ ਬਹੁਤੀਆਂ ਪੱਕੀਆਂ, ਉਹ ਵੀ ਜਿਹੜੀਆਂ ਕੋਈ ਕਾਰਪੋਰੇਸ਼ਨ ਦੇ ਵਿੱਚ ਪਾਸ ਹੋ ਕੇ ਜਾਂ ਉਹ ਨਹੀਂ ਹੋਇਆ। ਲੇਕਿਨ ਬੀਬੀ ਬਰਜਿੰਦਰ ਕੌਰ ਦੇ ਉੱਤੇ ਦਬਾਅ ਪਾਇਆ ਗਿਆ ਵੀ ਤੂੰ ਇਹ ਗੈਰ ਕਾਨੂੰਨੀ ਕੰਮ ਕਰਾਇਆ। ਉਦੋਂ ਪਹਿਲਾਂ ਵੀ ਗੈਰ ਕਾਨੂੰਨੀ ਕਰਾਇਆ ਕਾਂਗਰਸ ਤੇ ਅਕਾਲੀਆਂ ਨੇ, ਲੇਕਿਨ ਬੀਬੀ ਬਰਜਿੰਦਰ ਕੌਰ ਤੇ ਦਬਾਅ ਪਾਇਆ ਗਿਆ ਕਿਉਂਕਿ ਬੀਬੀ ਬਰਜਿੰਦਰ ਕੌਰ ਜਿਹੜੀ ਸੀਗੀ ਉਹ ਮਿਸ਼ਰੀ ਦੀ ਨਹੀਂ ਸੀਗੀ, ਉਹ ਲੀਡਰ ਨਹੀਂ ਸੀ, ਉਹ ਪੱਕੀ ਨਹੀਂ ਸੀ, ਉਹ ਕੜੀ ਹੋਈ ਨਹੀਂ ਸੀਗੀ, ਉਹ ਡਰ ਗਏ ਤੇ ਇਸ ਕਰਕੇ ਦਬਾਅ ਕਾਰਨ ਉਹ ਕਾਂਗਰਸ ਦੇ ਵਿੱਚ ਚਲੇ ਗਏ।
ਤੁਹਾਨੂੰ ਜੀ ਇੱਕ ਸਵਾਲ ਬੜਾ ਅਹਿਮ ਆ, ਉਹ ਕਰਨਾ ਬਣਦਾ ਕਿ ਬਹੁਜਨ ਸਮਾਜ ਪਾਰਟੀ ਜਿੱਤ ਨਹੀਂ ਰਹੀ ਤੇ ਕੋਈ ਰਿਜ਼ਲਟ ਸਾਨੂੰ ਨਹੀਂ ਦਿਖ ਰਿਹਾ। ਇਹ ਸਾਫ਼-ਸਾਫ਼ ਇੱਕ ਫੈਕਟ ਆ ਕਿ ਸਾਨੂੰ ਕੋਈ ਰਿਜ਼ਲਟ ਬਹੁਜਨ ਸਮਾਜ ਪਾਰਟੀ ਵੱਲੋਂ ਨਹੀਂ ਦਿਖ ਰਿਹਾ, ਪਰ ਫਿਰ ਵੀ ਤੁਸੀਂ ਇਸ ਨਾਲ ਜੁੜੇ ਹੋਏ ਹੋ, ਕਾਫੀ ਲੰਮੇ ਸਮੇਂ ਤੋਂ ਤੁਸੀਂ ਇਸ ਨਾਲ ਜੁੜੇ ਹੋਏ ਹੋ, ਤੇ ਤੁਸੀਂ ਕਿਵੇਂ ਕਿਉਂ ਇਸ ਨਾਲ ਜੁੜੇ ਹੋਏ ਹੋ?
ਦੇਖੋ ਜੀ, ਮੈਂ ਤੁਹਾਨੂੰ ਅੱਜ ਤੋਂ ਘੱਟੋ ਘੱਟ ਵੀਹ ਕੁ ਸਾਲ ਪਹਿਲਾਂ ਦੀ ਗੱਲ ਦੱਸਦਾ ਵੀ ਅਸੀਂ ਝੰਡੇ ਲਾ ਰਹੇ ਸੀ। ਸਾਨੂੰ ਇੱਕ ਬੰਦੇ ਨੇ ਪੁੱਛਿਆ, ਕਹਿੰਦਾ ਵੀ ਸਰਕਾਰ ਤਾਂ ਤੁਹਾਡੀ ਬਣਦੀ ਨਹੀਂ, ਤੁਸੀਂ ਝੰਡੇ ਹੀ ਲਾਈ ਜਾ ਰਹੇ ਹੋ। ਅਸੀਂ ਕਿਹਾ, ਮੈਂ ਕਿਹਾ ਵੀ ਜਦੋਂ ਤੱਕ ਸਾਡੀ ਸੈਂਟਰ ਦੇ ਵਿੱਚ ਸਰਕਾਰ ਨਹੀਂ ਬਣਦੀ, ਅਸੀਂ ਉਦੋਂ ਤੱਕ ਝੰਡੇ ਲਾਈ ਹੀ ਜਾਣੇ ਆ। ਲੇਕਿਨ ਅੱਜ ਰਿਜ਼ਲਟ ਆ ਰਿਹਾ। ਅੱਜ ਤੁਸੀਂ ਪੰਜਾਬ ਦੇ ਅੰਦਰ ਦੇਖੋ, ਜਿਹੜੀਆਂ ਇਸ ਤੋਂ ਪਹਿਲਾਂ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ ਔਰ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਦਲ ਦਾ ਰਿਲਾਇੰਸ ਹੋਇਆ, ਇੱਕੀ ਸੀਟਾਂ ਤੇ ਬਹੁਜਨ ਸਮਾਜ ਪਾਰਟੀ ਲੜੀ ਤੇ ਬਾਕੀ ਦੀਆਂ ਸੀਟਾਂ ਤੇ ਅਕਾਲੀ ਦਲ ਲੜਿਆ, ਜਿਹੜਾ ਸਭ ਤੋਂ ਵੱਡੀ ਪੁਰਾਣੀ ਪਾਰਟੀ ਆ ਔਰ ਤਕੜੀ ਪਾਰਟੀ ਆ, ਰੱਜੀ ਹੋਈ ਪਾਰਟੀ ਆ। ਬਹੁਜਨ ਸਮਾਜ ਪਾਰਟੀ ਕੋਲੇ ਵਿਚਾਰੇ ਕੋਲ ਕੁਛ ਹੈ ਨਹੀਂਗਾ। ਸੋ ਇਸ ਕਰਕੇ ਅਸੀਂ ਫਿਰ ਵੀ ਇੱਕ ਸਾਡਾ ਐਮਐਲਏ ਜਿੱਤਿਆ, ਜਿਹੜਾ ਅੱਜ ਵੀ ਪੰਜਾਬ ਵਿਧਾਨ ਸਭਾ ਦੇ ਵਿੱਚ ਪੂਰੀ ਤਰ੍ਹਾਂ ਦੱਬੇ ਕੁਚਲੇ ਲੋਕਾਂ ਦੀ ਗੱਲ ਕਰ ਰਿਹਾ ਹੈ। ਸੋ ਇਸ ਕਰਕੇ ਅਸੀਂ ਫਿਰ ਵੀ ਜਿਹੜਾ ਉਹਨਾਂ ਨਾਲ ਗਠਬੰਧਨ ਕੀਤਾ, ਰਿਲਾਇੰਸ ਕੀਤਾ, ਇੱਕ ਸਾਡਾ ਐਮਐਲਏ ਜਿੱਤ ਕੇ ਵਿਧਾਨ ਸਭਾ 'ਚ ਗਿਆ, ਇੱਕ ਸਾਡਾ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ। ਚਾਰ ਪੰਜ ਸਾਡੇ ਐਮਐਲਏ ਜਿਹੜੇ ਆ ਉਹ ਬਹੁਤ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੇ ਹਰੇ ਆ। ਬਹੁਜਨ ਸਮਾਜ ਪਾਰਟੀ ਜਿੱਤ ਵੱਲ ਨੂੰ ਵੱਧ ਰਹੀ ਆ, ਕਿਉਂਕਿ ਪਹਿਲੇ ਕੀ ਸੀਗਾ, ਅਕਾਲੀ ਗਏ ਕਾਂਗਰਸ ਆ ਗਈ, ਕਾਂਗਰਸ ਗਏ ਅਕਾਲੀ ਆ ਗਏ। ਲੇਕਿਨ ਆਮ ਆਦਮੀ ਪਾਰਟੀ ਆਉਣ ਦੇ ਨਾਲ ਜਿਹੜੀ ਬਹੁਜਨ ਸਮਾਜ ਪਾਰਟੀ ਬੜੀ ਸਪੀਡ ਨਾਲ ਜਿੱਤ ਵੱਲ ਨੂੰ ਵੱਧ ਰਹੀ ਆ ਔਰ ਵਧੇਗੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਕਿ ਲੋਕਾਂ ਨੂੰ ਜਾਂ ਜਿਨ੍ਹਾਂ ਨੂੰ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉਹ ਬਹੁਜਨ ਸਮਾਜ ਪਾਰਟੀ ਨੂੰ ਜੇ ਤਰਜੀਹ ਦੇਣਾ ਚਾਹਣ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਤਾਂ ਬੇਨਤੀ ਕਰਾਂਗਾ, ਖਾਸ ਕਰਕੇ ਜਿਨ੍ਹਾਂ ਨੇ, ਜਦੋਂ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੀ ਮੂਵਮੈਂਟ ਦੀ ਗੱਲ ਕਰਦੇ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਲੇਕਿਨ ਗੁਰੂ ਕਲਗੀਧਰ ਪਾਤਸ਼ਾਹ ਦੀ ਮੂਵਮੈਂਟ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਰਿਹਾ ਜਾਂ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਰੋਲ ਰਿਹਾ, ਉਹ ਰੰਗਰੇਟਿਆਂ ਦਾ ਰਿਹਾ ਹੈ। ਕਿ ਜਿਹੜਾ ਆਉਣ ਵਾਲਾ ਸਮਾਂ ਹੈ ਕਿ ਜਿਹੜਾ ਬਹੁਜਨ ਸਮਾਜ ਪਾਰਟੀ ਆ ਤੋਂ ਜਿੰਨਾ ਵੀ ਰੰਗਰੇਟਾ ਸਮਾਜ ਆ ਪੰਜਾਬ ਦਾ ਜਾਂ ਪੂਰੇ ਦੇਸ਼ ਦਾ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਤਾਕਤ ਦੇ ਵਿੱਚ ਲਿਆਉਣਾ ਚਾਹੀਦਾ। ਕਿ ਜਿਹੜਾ ਅੱਜ ਅੱਜ ਜੇ ਅਸੀਂ ਦੇਖੀਏ, ਜਿਹੜਾ ਰੰਗਰੇਟਾ ਸਮਾਜ ਆ, ਜਿਹੜਾ ਉਹਦਾ ਸਾਈਨ ਬੋਰਡ ਆ ਕੁਰਬਾਨੀਆਂ ਦੇ ਵਿੱਚ, ਉਹ ਸਭ ਤੋਂ ਉੱਪਰ ਆ, ਲੇਕਿਨ ਜੇ ਅਸੀਂ ਰਾਜਨੀਤੀ ਵੱਲ ਦੇਖੀਏ ਤਾਂ ਸਭ ਤੋਂ ਬੈਕ ਤੇ ਖੜਾ ਨਜ਼ਰ ਆ ਰਿਹਾ। ਸੋ ਮੇਰੀ ਰੰਗਰੇਟਾ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਆ ਨਿਮਰਤਾ ਸਹਿਤ, ਕੋਈ ਉਲਾਂਭਾ ਨਹੀਂ, ਕੋਈ ਗਿਲਾ ਨਹੀਂ, ਕਿ ਸਾਨੂੰ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ, ਕਿਉਂਕਿ ਸਾਡੇ ਕੋਲ ਇੱਕ ਪਲੇਟਫਾਰਮ ਹੈ, ਕਾਮਯਾਬ ਕਰਨਾ ਚਾਹੀਦਾ ਤੇ ਰੰਗਰੇਟਾ ਸਾਹਿਬ ਸਮਾਜ ਦਾ ਜਿੱਦਾਂ ਜਿਹੜਾ ਮਾਨ ਸਨਮਾਨ ਆ ਉੱਦਾਂ ਹੀ ਹੋਰ ਬਣਿਆ ਰਹੇ।
ਦਰਸ਼ਨ ਸਿੰਘ ਜੀ, ਕਿਸਾਨੀ ਸੰਘਰਸ਼ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ?
ਕਿਸਾਨੀ ਸੰਘਰਸ਼ ਮੈਂ ਆਪਣੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਸੰਘਰਸ਼ ਦੇਖਿਆ। ਅੰਦੋਲਨ ਐਡਾ ਵੱਡਾ ਸੰਘਰਸ਼ ਚਲਾਉਣਾ ਇੱਕ ਛੋਟੀ ਗੱਲ ਨਹੀਂ, ਲੇਕਿਨ ਮੈਂ ਉਸ ਜਿਹੜਾ ਪਹਿਲਾ ਧਰਨਾ ਸੀ ਉਹਦੇ ਵਿੱਚ ਮੈਂ ਤਿੰਨ ਚੱਕਰ ਲਾਏ ਨੇ ਔਰ ਬਹੁਤ ਗੱਲਾਂ ਮੈਂ ਉੱਥੋਂ ਦੇਖੀਆਂ ਔਰ ਬੜਾ ਕੁਝ ਸਿੱਖਿਆ ਕਿ ਚੌਦਾਂ ਮਹੀਨੇ ਐਡਾ ਵੱਡਾ ਧਰਨਾ ਲਗਾਉਣਾ ਕੋਈ ਛੋਟੀ ਗੱਲ ਨਹੀਂ। ਲੇਕਿਨ ਉਹਦੇ ਵਿੱਚ ਕੀ ਮੈਂ ਦੇਖ ਰਿਹਾ ਵੀ ਸੱਤ ਸੌ ਕਿਸਾਨ ਜਿਹੜਾ ਕਿ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੂੰ ਕਤਲ ਕੀਤਾ, ਮਨੂਵਾਦੀ ਸੋਚ ਰੱਖਣ ਵਾਲੇ ਨੇ, ਜਿਨ੍ਹਾਂ ਦਾ ਰਾਜ ਸੀ ਮੌਕੇ ਦਾ, ਉਹਨਾਂ ਨੇ ਸੱਤ ਸੌ ਕਿਸਾਨਾਂ ਦਾ, ਮਿਹਨਤਕਸ਼ ਲੋਕਾਂ ਦਾ, ਇਮਾਨਦਾਰ ਲੋਕਾਂ ਦਾ ਕਤਲ ਕੀਤਾ। ਅਗਰ ਕਿਸਾਨ ਵੀਰ, ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਦੇ ਕਿਸਾਨਾਂ ਨੂੰ, ਪੂਰੇ ਦੇਸ਼ ਦੇ ਕਿਸਾਨਾਂ ਨੂੰ, ਕਿ ਜਿਹੜੀ ਹੁਣ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਆ, ਬੜੀ ਲੰਬੀ ਇਲੈਕਸ਼ਨ ਹੈ, ਇਹਦੇ ਵਿੱਚ ਹਜੇ ਵੀ ਟਾਈਮ ਹੈਗਾ ਕਿ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਨ ਕਿ ਬਹੁਜਨ ਸਮਾਜ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਮ ਸੇ ਕਮ ਇੱਕ ਸੌ ਐਮਪੀ ਬਹੁਜਨ ਸਮਾਜ ਪਾਰਟੀ ਨੂੰ ਜਿੱਤ ਕੇ ਭੈਣ ਮਾਇਆਵਤੀ ਜੀ ਦੇ ਨਾਲ ਖੜਾ ਕਰ ਦਿਓ। ਔਰ ਤੁਹਾਡੀਆਂ ਜਿਹੜੀਆਂ ਸਭ ਤੋਂ ਜਿੰਨੀਆਂ ਵੀ ਕਿਸਾਨ ਜਿਹੜਾ ਖੇਤੀਬਾੜੀ ਮਿਨਿਸਟਰ ਹੋਊਗਾ ਉਹ ਤੁਹਾਡੇ ਕਹਿਣ ਤੇ ਲੱਗੂਗਾ, ਜਿਹਦੀ ਤੁਸੀਂ ਬਾਂਹ ਫੜਾਓਗੇ ਉਹ ਲੱਗੇਗਾ। ਉਹ ਸੱਤ ਸੌ ਕਿਸਾਨਾਂ ਦਾ ਜਿਹੜਾ ਕਤਲ ਹੋਇਆ, ਉਹਨਾਂ ਦੀ ਸਜ਼ਾ ਉਹਨਾਂ ਨੂੰ ਗੰਭੀਰ ਤੋਂ ਗੰਭੀਰ ਮਿਲੇਗੀ। ਔਰ ਜਿਹੜੀਆਂ ਟਰਾਲੀਆਂ ਟਰੈਕਟਰ ਬੰਦ ਖੜੇ ਨੇ, ਉਹ ਵੀ ਸਾਰੇ ਉਹਨਾਂ ਦੇ ਕੇਸ ਵਾਪਸ ਲਏ ਜਾਣਗੇ, ਉਹ ਛੱਡੇ ਜਾਣਗੇ।
ਧੰਨਵਾਦ ਜੀ। ਇਹ ਸਨ ਦਰਸ਼ਨ ਸਿੰਘ ਆਦਿ ਭਾਰਤੀ ਜੀ, ਬਹੁਜਨ ਸਮਾਜ ਪਾਰਟੀ ਦੇ ਕਈ ਆਗੂਆਂ ਤੇ ਵਰਕਰਾਂ ਦੀ ਆਵਾਜ਼ ਬਣਦਿਆਂ ਆਪ ਦੇ ਵਿਚਾਰ ਰੱਖੇ ਤੇ ਇਹਨਾਂ ਨੇ ਕਾਫੀ ਜਿਹੜੇ ਸਵਾਲ ਸੀਗੇ ਕਿ ਕਿਉਂ ਇੱਕ ਵਰਕਰ ਬਹੁਜਨ ਸਮਾਜ ਪਾਰਟੀ ਦਾ ਲਗਾਤਾਰ ਪਾਰਟੀ ਨਾਲ ਜੁੜਿਆ ਰਹਿੰਦਾ ਤੇ ਉਹ ਕਿਉਂ ਆਪਣੀ ਇਹ ਮੁਹੱਬਤ ਆ ਜਿਹੜੀ ਉਹ ਪਾਰਟੀ ਪ੍ਰਤੀ ਰੱਖਦਾ, ਇਸ ਬਾਰੇ ਇਹਨਾਂ ਨੇ ਸਾਨੂੰ ਦੱਸਿਆ। ਤੇ ਇਸ ਪ੍ਰਕਾਰ ਦੀਆਂ ਹੋਰ ਇੰਟਰਵਿਊਜ਼ ਲਈ ਜਿਹੜੇ ਦਰਸ਼ਕ ਨੇ ਉਹ ਸਾਡੇ ਨਾਲ ਇਸ ਪ੍ਰਕਾਰ ਜੁੜੇ ਰਹਿਣ। ਤਦ ਤੱਕ ਇਜਾਜ਼ਤ ਦਿਓ, ਧੰਨਵਾਦ।